ਕਿਉਂਕਿ ਜਿੱਥੇ ਹਿਰਨ ਪ੍ਰਕਰਨ ਹੋਇਆ ਬੱਜੂ 'ਚ, ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਬੈਠੇ ਆ। ਉਹ ਤੁਹਾਡੇ ਵਰਗੀਆਂ ਦੀ ਨੀਚ ਹਰਕਤਾਂ ਕਰਕੇ ਉਹਨਾਂ ਨੂੰ ਬੰਦਾ ਮਾਰਿਆ ਮਾਫ ਕਰ ਦਿੰਦੇ ਆ, ਹਿਰਨ ਮਾਰਿਆ ਮਾਫ ਨਹੀਂ ਕਰਦੇ। ਇਹਨਾਂ ਦੀ ਮਾਵਾਂ ਮਾਤਾਵਾਂ ਆਪਦਾ ਦੁੱਧ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਰਾਜਸਥਾਨ ਦੇ ਵਿੱਚ ਪੰਜਾਬੀ ਮੁੰਡਿਆਂ ਦੇ ਵੱਲੋਂ hiren da sikar ਕੀਤਾ ਗਿਆ ਹੈ। ਇਹ ਨਿਊਜ਼ ਸੋਸ਼ਲ ਮੀਡੀਆ ਤੇ ਸਾਰੇ ਪਾਸੇ ਚੱਲ ਰਹੀ ਹੈ। ਉਸ ਤੋਂ ਬਾਅਦ ਰਾਜਸਥਾਨ ਦੇ ਇੱਕ ਪੰਜਾਬੀ ਵੀਰ ਨੇ ਰਾਜਸਥਾਨ ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਦਾ ਹਾਲ ਦੱਸਿਆ ਹੈ ਕਿ ਸਾਨੂੰ ਜਿਹੜੇ ਲੋਕ ਹੈ ਉਹ ਮੰਦਾ ਚੰਗਾ ਬੋਲਦੇ ਨੇ ਕਿ ਤੁਹਾਡੇ ਜਿਹੜੇ ਪੰਜਾਬੀ ਲੋਕ ਹਨ ਉਹ ਐਡਾ ਘਿਨਾਉਣਾ ਕੰਮ ਕਰਕੇ ਗਏ ਨੇ ਰਾਜਸਥਾਨ ਦੇ ਵਿੱਚ ਤੇ ਸਾਨੂੰ ਸ਼ਰਮ ਦੇ ਨਾਲ ਮੂੰਹ ਨੀਵਾਂ ਕਰਨਾ ਪੈਂਦਾ ਹੈ। ਤਾਂ ਦੋਸਤੋ, ਹੋਰ ਕੀ ਕੁਝ ਕਿਹਾ ਇਸ ਰਾਜਸਥਾਨੀ ਪੰਜਾਬੀ ਵੀਰ ਨੇ, ਤਾਂ ਤੁਹਾਨੂੰ ਸੁਣਾਉਂਦੇ ਆ ਇਹ ਪੂਰਾ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਸਾਰੇ ਮੁੱਦੇ ਨੂੰ ਲੈ ਕੇ, ਕਮੈਂਟ ਕਰਕੇ ਜਰੂਰ ਦੱਸੋ ਜੀ। ਉੱਥੇ ਹੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਸਾਥੀਓ, ਕਿਹੜਾ ਕੱਲ ਹਿਰਨ ਪ੍ਰਕਰਨ ਹੋਇਆ, ਮੈਂ ਉਹਨਾਂ ਪੰਜਾਬੀ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਵਰਗੇ ਚੰਦ ਪੰਜਾਬੀਆਂ ਲਈ ਜਿਹੜੇ ਰਾਜਸਥਾਨ 'ਚ ਪੰਜਾਬੀ ਬੈਠੇ ਆ, ਉਹਨਾਂ ਨੂੰ ਸ਼ਰਮ ਨਾਲ ਮੂੰਹ ਨੀਵਾਂ ਕਰਨਾ ਪੈਂਦਾ। ਕਿਉਂਕਿ ਜਿੱਥੇ ਹਿਰਨ ਪ੍ਰਕਰਨ ਹੋਇਆ ਬੱਜੂ 'ਚ, ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਬੈਠੇ ਆ। ਉਹ ਤੁਹਾਡੇ ਵਰਗੀਆਂ ਦੀ ਨੀਚ ਹਰਕਤਾਂ ਕਰਕੇ ਉਹਨਾਂ ਨੂੰ ਮੂੰਹ ਲੁਕਾਉਣਾ ਪਊਗਾ। ਉਹਨਾਂ ਨੂੰ ਆਹ ਸਮਾਜ ਹੁਣ ਕਿਸ ਨਿਗਾਹ ਨਾਲ ਦੇਖੂਗਾ? ਉਹ ਤੁਸੀਂ ਮਾੜੀ ਮੋਟੀ ਦੀ ਯਾਰ ਸ਼ਰਮ ਕਰ ਲਿਆ ਕਰੋ। ਆਪਦੇ ਮੂੰਹ ਦੇ ਸਵਾਦ ਲਈ ਇੰਨੀ ਦੂਰ ਤੁਸੀਂ ਆਏ ਤਾਂ ਕਿਹੜੇ ਹਾਲਾਤਾਂ ਨਾਲ ਤੁਹਾਨੂੰ ਫੜਿਆ, ਸਾਰਿਆਂ ਨੇ ਵੀਡੀਓ ਦੇਖ ਲਈਆਂ। ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਕਿ ਰਾਜਸਥਾਨ ਦੇ ਜਿਹੜੇ ਪੰਜਾਬੀ ਬੈਠੇ ਆ, ਸਾਡਾ ਬਹੁਤ ਇਹਨਾਂ ਨਾਲ ਭਾਈਚਾਰਾ, ਅਸੀਂ ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਰਹਿੰਦੇ ਆ। ਇਹਨਾਂ ਦੇ ਦਿਲਾਂ ਨਾਲ ਜੁੜਿਆ ਹੋਇਆ ਪ੍ਰਕਰਨ ਆ। ਇਹ ਬੰਦਾ ਮਾਰਿਆ ਮਾਫ ਕਰ ਦਿੰਦੇ ਆ, ਹਿਰਨ ਮਾਰਿਆ ਮਾਫ ਨਹੀਂ ਕਰਦੇ। ਇਹਨਾਂ ਦੀ ਮਾਵਾਂ ਮਾਤਾਵਾਂ ਆਪਦਾ ਦੁੱਧ ਹਿਰਨ ਨੂੰ ਪਿਆਉਂਦੀਆਂ। ਤੁਹਾਨੂੰ ਮੈਂ ਫੇਰ ਦੱਸਣਾ ਚਾਹੁੰਦਾ, ਇਹ ਸਮਾਜ ਖੇਜੜੀ ਲਈ ਕੁਰਬਾਨੀਆਂ ਦੇਣ ਵਾਲਾ ਸਮਾਜ ਆ। ਜਦੋਂ ਆਪਾਂ ਆਕਸੀਜਨ ਮੁੱਲ ਲੈ ਰਹੇ ਸੀ, ਅੱਜ ਜ਼ਰੂਰਤ ਪੈ ਰਹੀ ਹੈ ਨਾ ਪਰਿਆਵਰਨ ਬਚਾਉਣ ਲਈ। ਇਹ ਸਮਾਜ ਹਮੇਸ਼ਾ ਅੱਗੇ ਰਹਿੰਦਾ। ਇਹ ਸਮਾਜ ਨੇ ਹਿਰਨ ਪ੍ਰਕਰਨ ਲਈ ਲਗਾਤਾਰ 4-5 ਦਿਨ ਹਾਈਵੇ ਜਾਮ ਕੀਤਾ ਰੱਖਿਆ।